ਸਾਥੀਓ, ਸਾਰਿਆਂ ਨੂੰ ਪਿਆਰ ਸਤਿ ਸ਼੍ਰੀ ਅਕਾਲ। ਜਿਵੇਂ ਤੁਹਾਨੂੰ ਆਪਾਂ ਦੱਸਿਆ ਸੀ ਕਿ ਅੱਜ ਆਪਾਂ ਮੁਕਤਸਰ ਸ਼ਹਿਰ ਦੇ ਵਿੱਚ ਤੇ ਮੁਕਤਸਰ ਸ਼ਹਿਰ ਦੇ ਵਿੱਚ ਆਪਾਂ ਇਸ ਟਾਈਮ ਘੁੰਮ ਰਹੇ ਸੀ, ਤਾਂ ਮੈਨੂੰ ਪਤਾ ਲੱਗਿਆ ਕਿ ਇੱਥੇ ਇੱਕ ਜੁੱਤੀ ਵਾਲੇ ਬਾਈ ਬਹੁਤ ਮਸ਼ਹੂਰ ਨੇ, ਗੁਰਜੰਟ ਸਿੰਘ ਜੁੱਤੀ ਵਾਲੇ। ਆਜੋ ਆਪਾਂ ਮਿਲਦੇ ਹਾਂ ਉਹਨਾਂ ਦੇ ਨਾਲ, ਕਰਦੇ ਹਾਂ ਗੱਲਬਾਤ। ਮੁਕਤਸਰ ਸ਼ਹਿਰ ਦੀਆਂ ਗਲੀਆਂ 'ਚ ਘੁੰਮਦੇ ਹੋਏ ਆਪਾਂ ਪਹੁੰਚੇ ਹਾਂ ਜੀ ਗੁਰਜੰਟ ਸਿੰਘ ਦੀ ਹੱਟੀ। ਇਹ ਫੈਂਸੀ ਪੰਜਾਬੀ ਜੁੱਤੀ ਦੇ ਨਾਲ ਇਹ ਦੁਕਾਨ ਆ ਜਿਹੜੀ ਬਹੁਤ ਮਸ਼ਹੂਰ ਹੈ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ। ਤੇ ਆਜੋ ਆਪਾਂ ਮਿਲਦੇ ਬਾਈਆਂ ਦੇ ਨਾਲ, ਕਰਦੇ ਹਾਂ ਗੱਲਬਾਤ। ਤਾਂ ਤੁਸੀਂ ਦੇਖੋ, ਕਾਊਂਟਰ ਦੇ ਉੱਪਰ ਵੀ ਬਹੁਤ ਵੱਡੀ ਜੁੱਤੀ ਬਣਾ ਕੇ ਇਹਨਾਂ ਨੇ ਇੱਕ ਲੋਗੋ ਲਾਇਆ ਹੋਇਆ ਹੈ। ਤੁਸੀਂ ਵੀ ਇਸ ਦੇ ਦਰਸ਼ਨ ਕਰ ਸਕਦੇ ਹੋ। ਤੇ ਬਾਈਆਂ ਨਾਲ ਕਰਦੇ ਹਾਂ ਗੱਲਬਾਤ, ਇਹਨਾਂ ਦੀ ਜੁੱਤੀ ਦੀ ਕੀ ਕੁਆਲਿਟੀ ਹੈ, ਕੀ ਕਦੋਂ ਤੇ ਦੁਕਾਨ ਮਸ਼ਹੂਰ ਹੋਈ ਹੈ ਤੇ ਇੱਥੇ ਲਗਭਗ ਮਤਲਬ ਵੀ ਜਦੋਂ ਦੁਕਾਨ ਖੁੱਲ੍ਹਦੀ ਸਵੇਰ ਤੋਂ ਸ਼ਾਮ ਤੱਕ ਭੀੜ ਲੱਗੀ ਰਹਿੰਦੀ ਹੈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ ਜੀ, ਪਹਿਲਾਂ ਤਾਂ ਇਹ ਦੱਸੋ ਜੀ, ਆਪਣੀ ਦੁਕਾਨ ਹੈ ਜਿਹੜੀ ਅਹ, ਕਦੋਂ ਤੋਂ ਮਤਲਬ ਵੀ ਆਪਣੀ ਪ੍ਰਫੁੱਲਤ ਹੋਈ ਹੈ, ਕਦੋਂ ਤੋਂ ਤੁਸੀਂ ਇਹਦੀ ਦੁਕਾਨ ਚੱਲੀ?
ਸਰ, ਸਾਡੀ ਚੌਥੀ ਪੀੜ੍ਹੀ ਚੇਂਜ ਹੋ ਚੁੱਕੀ ਹੈ ਪੰਜਾਬੀ ਜੁੱਤੀਆਂ ਕੰਮ ਕਰਦੇ ਨੂੰ, ਚੌਥੀ ਪੀੜ੍ਹੀ ਆ ਗਈ ਸਾਡੀ।
ਅੱਛਾ, ਚੌਥੀ ਪੀੜ੍ਹੀ 'ਚ ਆ ਗਏ ਤੁਸੀਂ।
ਹਾਂਜੀ ਹਾਂਜੀ ਸਰ, ਤੇ ਸ਼ੁਰੂ ਤੋਂ ਪੁਰਾਣੇ ਬਜ਼ੁਰਗ ਕੰਮ ਕਰਦੇ ਜੁੱਤੀਆਂ ਦਾ, ਹੁਣ ਅਸੀਂ ਆਪ ਸੰਭਾਲ ਰਹੇ ਹਾਂ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਤੇ ਕਿਸ ਰੇਂਜ ਤੋਂ ਆਪਣੀ ਜੁੱਤੀ ਸ਼ੁਰੂ ਹੋ ਜਾਂਦੀ ਹੈ, ਮਤਲਬ ਲਗਭਗ ਕਾਮਨ?
ਸਾਡੇ ਕੋਲ ਸਰ ਜੀ ਪੰਜ ਸੌ ਤੋਂ ਸਟਾਰਟ ਹੋ ਕੇ ਅਠਾਰਾਂ ਹਜ਼ਾਰ ਤੱਕ ਐਂਡ ਆ ਜੀ। ਹਾਂਜੀ ਹਾਂਜੀ ਸਰ, ਉਹ ਫਿਰ ਪਾਕਿਸਤਾਨ ਦੀਆਂ ਆਉਂਦੀਆਂ ਤਿੱਲੇ ਤੁੱਲੇ ਵਾਲੀਆਂ, ਜਿਵੇਂ ਆ ਉੱਪਰ ਤੁਹਾਨੂੰ ਦਿਖਾਉਣੇ ਆ।
ਅੱਛਾ, ਠੀਕ ਹੈ। ਆ ਜਾਓ, ਦਿਖਾਓ ਜੀ ਜੁੱਤੀ, ਦਿਖਾਓ ਜੀ।
ਹਾਂਜੀ ਸਰ, ਇਹ ਪਾਕਿਸਤਾਨ ਦੀ ਆਈਟਮ ਹੈ ਸਰ, ਜਿਵੇਂ ਆਹ ਇੱਦਾਂ ਦੀ, ਇਹ ਪਾਕਿਸਤਾਨ ਤੋਂ ਆਉਂਦੀ ਹੈ ਬਣ ਕੇ।
ਅੱਛਾ, ਇਹ ਪਾਕਿਸਤਾਨ ਤੋਂ ਬਣ ਕੇ ਆਉਂਦੀ ਹੈ।
ਹਾਂਜੀ ਹਾਂਜੀ ਹਾਂਜੀ
ਚਲੋ, ਅੱਜ ਕੱਲ੍ਹ ਤਾਂ ਪਾਕਿਸਤਾਨ ਨਾਲ ਆਪਣਾ ਜੰਗ ਵੀ ਚੱਲੀ ਜਾਂਦੀ ਹੈ, ਪਰਮਾਤਮਾ ਕਿਰਪਾ ਕਰੇ ਕਿ ਇਸ ਤਰ੍ਹਾਂ ਦਾ ਹਾਂ ਰੁਕ ਜੇ।
ਹਾਂਜੀ ਸਰ, ਬਸ ਉਹਦਾ ਕਾਰਾਗਰੀ ਅੱਛੀ ਹੈ ਜੀ ਸਰ। ਹਾਂਜੀ ਹਾਂਜੀ ਹਾਂਜੀ
ਤੇ ਅੱਛਾ, ਜੁੱਤੀ ਦੀ ਕੀ ਕੁਆਲਿਟੀ ਹੈ ਵੀਰੇ, ਕੀ ਖਾਸੀਅਤ ਹੈ, ਇਹ ਜੁੱਤੀ ਕਿਉਂ ਲੈ ਕੇ ਜਾਂਦੇ ਲੋਕ?
ਇਹ ਤਾਂ ਨਾ ਸੌਫਟ ਹੁੰਦੀ ਆ, ਸੌਫਟ ਹੁੰਦੀ ਆ। ਹੁਣ ਬਾਈ ਆਪਣੇ ਕੋਲ ਆਉਂਦੇ ਆ ਪੁਰਾਣੇ, ਆ ਵੀਰੇ ਵੀ ਬੈਠੇ ਆ।
ਅੱਛਾ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਕਿਹੜਾ ਪਿੰਡ? ਪਹਿਲਾਂ ਵਾਰ ਨਾਮ ਦੱਸੋ ਜੀ ਆਪਣਾ।
ਨੇਮਪਾਲ ਸਿੰਘ ਜੀ, ਔਲ ਪਿੰਡ ਔਲਖ ਜੀ।
ਪਿੰਡ ਕਿਹੜਾ ਜੀ? ਔਲਖੀ।
ਹਾਂਜੀ।
ਕਦੋਂ ਤੋਂ ਆਉਣੇ ਬਾਈ ਇਹਨਾਂ ਕੋਲੇ ਜੁੱਤੀ ਦਾ ਤੁਹਾਨੂੰ ਕੀ ਵਿਸ਼ਵਾਸ ਬਣਿਆ ਹੋਇਆ?
ਮੈਨੂੰ ਬਾਈ ਜੀ ਹੋ ਗਏ ਹੋਣੇ ਸੱਤ ਅੱਠ ਸਾਲ ਆਉਂਦੇ ਨੂੰ।
ਸੱਤ ਅੱਠ ਸਾਲ।
ਹਾਂਜੀ।
ਪੂਰੀ ਵਿਸ਼ਵਾਸ ਵਾਲੀ ਗੱਲ ਹੈ, ਮਤਲਬ ਜਿਹੜੀ ਗੱਲ ਕਹਿੰਦੇ ਆ ਪੂਰੀ ਖਰੀ ਉਤਰਦੀ ਹੈ।
ਬਹੁਤ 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 ਵਧੀਆ ਜੀ, ਬਹੁਤ ਵਧੀਆ, ਇੱਕ ਨੰਬਰ ਜੁੱਤੀ ਹੁੰਦੀ ਜੀ।
ਠੀਕ ਹੈ ਜੀ।
ਬਹੁਤ ਜ਼ਿਆਦਾ ਹੰਢਦੀ ਜੁੱਤੀ, ਬਹੁਤ ਵਧੀਆ ਕੰਫਰਟੇਬਲ ਹੁੰਦੀ ਹੈ, ਕੋਈ ਜ਼ਿਆਦਾ ਲੱਗਦੀ ਨਹੀਂ ਪੈਰ 'ਤੇ।
ਅੱਛਾ ਅੱਛਾ, ਠੀਕ ਹੈ। ਤੇ
ਮੰਨ ਲਓ ਬਹੁਤ ਵਧੀਆ, ਜਿਵੇਂ ਆਪਾਂ ਸ਼ੂਜ਼ ਪਾਉਂਦੇ ਹਾਂ ਉਵੇਂ ਹੀ ਜੁੱਤੀ ਵਧੀਆ ਪੈਂਦੀ।
ਠੀਕ ਹੈ। ਅੱਛਾ, ਤੇ ਦੁਕਾਨਦਾਰਾਂ ਦਾ ਸੁਭਾਅ ਠੀਕ ਹੈ?
ਬਹੁਤ ਵਧੀਆ ਜੀ, ਬਹੁਤ ਠੰਡਾ ਸੁਭਾਅ।
ਰੇਟ ਰੂਟ ਤੋੜ ਲੈਂਦੇ ਆ ਕਿ ਪੂਰਾ ਠੋਕ ਕੇ ਲਾਉਂਦੇ ਆ?
ਨਹੀਂ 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 ਵਧੀਆ ਜੀ, ਜਿਵੇਂ ਕਸਟਮਰ ਉਵੇਂ ਢਲ ਜਾਂਦੇ ਆ।
ਠੀਕ ਹੈ, ਠੀਕ ਹੈ ਜੀ। ਮਤਲਬ ਸੰਤੁਸ਼ਟੀ ਹੈ ਤੁਹਾਨੂੰ ਇੱਥੇ ਆ ਕੇ?
ਬਹੁਤ ਬਹੁਤ ਵਧੀਆ, ਬਹੁਤ ਵਧੀਆ।
ਹੋਰ ਦਿਖਾਓ ਬਾਈ ਜੀ ਅੱਗੇ ਆਪਣੀ ਜੁੱਤੀ ਕਿਹੜੀ ਕਿਹੜੀ ਜ਼ਿਆਦਾ।
ਹਾਂਜੀ ਸਰ, ਜਿਵੇਂ ਆਹ ਦੇਖੋ, ਆਹ ਪਾਕਿਸਤਾਨ ਦੀ ਹੈ ਜੀ, ਠੀਕ ਹੈ ਜੀ।
ਅੱਛਾ,
ਇਹ ਸਰ ਪਾਕਿਸਤਾਨ ਦੀ ਜੁੱਤੀ ਸਾਰੀਆਂ, ਕੁਛ ਆਪਣੀ ਆਹ ਹੈ ਆਪਣੀ ਹੈ ਜੀ।
ਤੇ ਆਪਣੇ ਵਾਲੀਆਂ? ਅੱਛਾ, ਇਹ ਆਪਣੀਆਂ।
ਹਾਂਜੀ ਹਾਂਜੀ ਆਹ ਜਿਵੇਂ ਅੱਜ ਕੱਲ੍ਹ ਲੇਡੀ ਪਾਉਂਦੇ ਆ ਸੂਟਾਂ ਨਾਲ ਨਾ, ਦਬਕੇ ਦਾ ਕੰਮ ਹੁੰਦਾ ਜੀ, ਇਹ ਦਬਕੇ ਦਾ ਕੰਮ ਆ ਗਿਆ ਜੀ।
ਆ ਜਾਓ ਨੇੜੇ ਆ ਜਾਓ।
ਇਹ ਬਾਈ ਜੀ ਇਹ ਦਬਕੇ ਦੀ ਕਢਾਈ ਚ ਆ, ਜਿਵੇਂ ਅਲੱਗ ਅਲੱਗ ਡਰੈਸ ਨਾਲ ਦੀਆਂ ਨਾ, ਰੈੱਡ, ਪਿੰਕ, ਕੋਈ ਵੀ।
ਅੱਛਾ ਅੱਛਾ, ਤੁਸੀਂ ਡਰੈਸ ਨਾਲ ਦੀ ਜੁੱਤੀ ਵੀ ਇੱਥੋਂ ਖਰੀਦ ਸਕਦੇ ਹੋ।
ਹਾਂਜੀ ਹਾਂਜੀ, ਉੱਦਾਂ ਦੀ ਜੋ ਵੀ ਪਿੰਕ, ਔਰੇਂਜ।
ਇਹ ਇਹ ਆਫਰ ਵੀ ਹੈ ਕਿ ਜਿਵੇਂ ਕੋਈ ਲੇਡੀਜ਼ ਬਾਜ਼ਾਰ ਚੋਂ ਨਵਾਂ ਟ੍ਰੈਂਡ ਦਾ ਸੂਟ ਲੈ ਕੇ ਆਉਂਦੀ ਹੈ ਤੇ ਤੁਹਾਨੂੰ ਦਿਖਾ ਕੇ ਵੀ ਤਿਆਰ ਕਰਵਾ ਸਕਦੇ ਹੋ?
ਹਾਂਜੀ ਹਾਂਜੀ ਸਰ, ਉੱਦਾਂ ਬਣਾ ਦਿੰਦੇ ਹਾਂ।
ਅੱਛਾ, ਇਹ ਸੁਵਿਧਾ ਵੀ ਹੈਗੀ ਤੁਹਾਡੇ ਕੋਲ?
ਹਾਂਜੀ ਹਾਂਜੀ ਸਰ, ਆਰਡਰ ਲੈ ਕੇ ਬਣਾ ਦਿੰਦੇ ਹਾਂ।
ਕਿਆ ਬਾਤ ਹੈ ਯਾਰ।
ਹਾਂਜੀ ਹਾਂਜੀ ਬਾਕੀ ਅੱਜ ਕੱਲ੍ਹ ਜਿਵੇਂ ਗਰਮੀ 'ਚ ਪਾਉਂਦੇ ਜ਼ਿਆਦਾ, ਫਿਰ ਆਹ ਬਣਾਉਂਦੇ ਆਪਾਂ ਇੱਦਾਂ ਦੀ, ਇਹ ਰੈਗੂਲਰ ਪਾਉਣ ਵਾਲੀ ਹੈ।
ਅੱਛਾ, ਇਹ ਰੈਗੂਲਰ ਪਾਉਣ ਵਾਲੀ ਜੁੱਤੀਆਂ।
ਠੀਕ ਹੈ। ਤੇ ਜੈਂਟਸ ਦੀ ਕਿਹੜੀ ਤੁਹਾਡੇ ਕੋਲ ਜ਼ਿਆਦਾ ਮਸ਼ਹੂਰ ਜੁੱਤੀ ਹੈ, ਜਿਵੇਂ ਕੋਈ ਖੋਸਾ ਵਗੈਰਾ ਜਾਂਦਾ ਉਸ ਤਰ੍ਹਾਂ ਕੋਈ ਆਈਟਮ ਆ?
ਜਾਂ ਜਿਵੇਂ ਬਾਈ ਆਹ ਪਾ ਰਹੇ ਨੇ। ਹਾਂਜੀ ਹਾਂਜੀ, ਜਿਵੇਂ ਆਹ ਪਾ ਰਹੇ ਇਹ ਸਿੰਗਰ,
ਇਹ ਅਰਜਨ ਢਿੱਲੋਂ ਨੇ ਮਤਲਬ ਸੌਂਗ 'ਚ ਪਾਈ ਹੁੰਦੀ ਆ ਜੁੱਤੀ।
ਅਰਜਨ ਢਿੱਲੋਂ ਦੇ ਪਾਈ ਹੁੰਦੀ ਹੈ।
ਉਹ ਬਾਈ ਨੂੰ ਦਿੱਤੀ।
ਹਾਂ, ਇਹ ਸੇਮ ਜਮਾ ਉਵੇਂ ਬਣੀ ਹੈ।
ਹਾਂਜੀ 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 ਹਾਂਜੀ, ਉਹੀ ਬਾਈ ਨੂੰ ਦਿੱਤੀ ਆਪਾਂ ਹੁਣ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਆਹੀ ਸ਼ੇਪ ਹੈ ਜੀ।
ਇਹਨੂੰ ਚੱਕ ਕੇ ਦਿਖਾਓ ਮਾੜਾ ਜਿਹਾ ਹੱਥ 'ਚ ਦੇਖੀਏ।
ਹਾਂਜੀ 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 ਹਾਂਜੀ, ਆਹ ਦੇਖੋ।
ਕਿਆ ਬਾਤ ਹੈ ਜੀ, ਦੇਖਣ ਦਾ ਬੜੀ ਸੌਫਟ ਲੱਗਦੀ ਜੁੱਤੀ, ਹੰਡਣ 'ਚ ਠੀਕ ਹੈ।
ਹਾਂਜੀ ਹਾਂਜੀ ਬਾਈ,
ਚਮੜੇ ਦਾ ਕੰਮ ਕਰਦੇ ਹੋ, ਗੱਤੇ ਦਾ ਕੰਮ ਕਰਦੇ ਹੋ?
ਇਹ ਲੈਦਰ ਸਾਰਾ, ਇਹ ਲੈਦਰ ਹੁੰਦਾ ਜੀ।
ਨਹੀਂ, ਕਹਿੰਦੇ ਆ ਨਾ ਕਈ ਵਾਰੀ ਦੁਕਾਨਦਾਰ ਲੈਦਰ ਕਹਿ ਕੇ ਦੇ ਦਿੰਦਾ, ਬਾਅਦ 'ਚ ਗੱਤਾ ਜਿਹਾ ਰੁਲਦਾ ਫਿਰਦਾ ਰਹਿੰਦਾ।
ਇਹ ਤਾਂ ਜਦੋਂ ਤੁਸੀਂ ਪਾਓਗੇ ਨਾ, ਇੰਨੀ ਇੰਨੀ ਸੌਫਟ ਲੱਗੂਗੀ ਤੁਹਾਨੂੰ ਪੈਰ ਨੂੰ, ਕੁਆਲਿਟੀ ਆਪੇ ਦੱਸ ਦੂ ਚੀਜ਼।
ਅੱਛਾ ਅੱਛਾ,
ਹਾਂਜੀ ਹਾਂਜੀ, ਬਾਈ ਉਹਨੇ ਤਾਂ ਬਹੁਤ ਪਾਈਆਂ ਸਾਡੀਆਂ।
ਠੀਕ ਹੈ ਜੀ।
ਚਾਹ ਲਓ, ਚਾਹ ਪੀਣੀ ਚਾਹ
ਘਰੇ ਲੱਗੀ ਉਹ ਅੱਗੇ ਵੀ ਦਿਖਾ ਸਕਦੇ ਹਾਂ।
ਇਹ ਬਣਾ ਲਿਆ ਆਪਾਂ। ਆਹ ਤੁਸੀਂ ਚਾਹੇ ਤੁਸੀਂ ਦੇਖੋ, ਵੀਡੀਓ ਨਾ ਦਿਓ। ਆ ਚਾਹੇ ਪਿੱਛੇ ਬਾਈ ਨੂੰ।
ਮੈਂ ਤਾਂ ਬਾਈ ਜੀ ਤੇ ਵੇਖੇ ਲੱਗ।